ਤਾਂ CANADA ਤੋਂ ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ CANADA ਸਰਕਾਰ ਜਿਹੜੀ ਹੈ ਮੁਸੀਬਤ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, CANADA ਦੇ PM ਜਸਟਿਨ ਟਰੂਡੋ ਜੋ ਨੇ ਅੱਜ ਯਾਨੀ 6 ਜਨਵਰੀ ਨੂੰ ਅਸਤੀਫਾ ਦੇ ਸਕਦੇ ਨੇ। ਜੀ ਹਾਂ, ਇਹ ਵੱਡੀ ਖਬਰ CANADA ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਸਟਿਨ ਟਰੂਡੋ ਹੁਣ ਅੱਜ ਦੱਸਿਆ ਜਾ ਰਿਹਾ ਕਿ ਅਸਤੀਫਾ ਦੇ ਸਕਦੇ ਨੇ। ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਕਿ ਪਾਰਟੀ ਦੇ ਵਿੱਚ, ਲਿਬਰਲ ਪਾਰਟੀ ਦੇ ਵਿੱਚ ਜੋ ਕਲੇਸ਼ ਹੈ, ਜੋ ਤਣਾਅ ਹੈ, ਇੰਨਾ ਜ਼ਿਆਦਾ ਵੱਧਦਾ ਜਾ ਰਿਹਾ ਹੈ ਕਿ PM Trudeau ਨੂੰ ਇਹ ਫੈਸਲਾ ਲੈਣਾ ਪਿਆ ਹੈ। ਤਾਂ ਜਿਵੇਂ CANADA ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜੋ ਨੇ ਅੱਜ ਆਪਣਾ ਅਹੁਦਾ ਛੱਡਣ ਵਾਲੇ ਨੇ, ਉੱਥੇ ਹੀ ਅਖਬਾਰ ਦਾ ਗਲੋਬ ਐਂਡ ਮੇਲ the report ਦੇ ਮੁਤਾਬਿਕ ਅੱਜ ਸੋਮਵਾਰ 6 ਜਨਵਰੀ ਨੂੰ ਉਹ ਆਪਣਾ ਅਸਤੀਫਾ ਦੇ ਸਕਦੇ ਨੇ। ਉੱਥੇ ਹੀ ਲਿਬਰਲ ਪਾਰਟੀ ਦੇ ਵਿੱਚ ਲਗਾਤਾਰ ਵਿਵਾਦ ਵਧਦੇ ਜਾ ਰਹੇ ਨੇ। ਉੱਥੇ ਮੈਂਬਰਾਂ ਵੱਲੋਂ ਉਹਨਾਂ ਦੇ ਉੱਤੇ ਲਗਾਤਾਰ ਜੋ ਹੈ ਦਬਾਅ ਪਾਇਆ ਜਾ ਰਿਹਾ, ਜਿਸ ਕਰਕੇ ਟਰੂਡੋ ਵੱਲੋਂ ਇਹ ਵੱਡਾ ਫੈਸਲਾ ਲੈਣ ਦਾ ਮਨ ਬਣਾ ਲਿਆ ਗਿਆ। ਉੱਥੇ ਹੀ ਦਾ ਗਲੋਬ ਐਂਡ ਮੇਲ ਅਖਬਾਰ ਦੇ ਮੁਤਾਬਿਕ ਲਿਬਰਲ ਪਾਰਟੀ ਦੇ ਅੰਦਰ ਅੰਦਰੂਨੀ ਲੜਾਈ ਜੋ ਹੈ ਲਗਾਤਾਰ ਵੱਧਦੀ ਹੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਲਿਬਰਲ ਪਾਰਟੀ ਦੇ ਅੰਦਰੂਨੀ ਮਾਮਲਿਆਂ ਦੀ ਜਾਣਕਾਰੀ ਰੱਖਣ ਵਾਲੇ ਜਿਹੜੇ ਤਿੰਨ ਮੁੱਖ ਜਿਹੜੇ ਸੂਤਰ ਨੇ, ਉਹਨਾਂ ਦਾ ਹਵਾਲਾ ਦਿੰਦਿਆਂ ਹੋਇਆਂ ਇਹ ਕਿਹਾ ਜਾ ਰਿਹਾ ਕਿ ਟਰੂਡੋ ਆਪਣੇ ਅਸਤੀਫੇ ਦਾ ਐਲਾਨ ਕਰ ਸਕਦੇ ਨੇ। ਇਸ ਤੋਂ ਬਾਅਦ ਬੁੱਧਵਾਰ 8 ਜਨਵਰੀ ਨੂੰ ਨੈਸ਼ਨਲ ਲਿਬਰਲ ਪਾਰਟੀ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ, ਜਿਸ ਤੋਂ ਪਹਿਲਾਂ ਟਰੂਡੋ ਦੇ ਅਸਤੀਫੇ ਦਾ ਐਲਾਨ ਕੀਤੇ ਜਾਣ ਦੇ ਕਿਆਸ ਲਗਾਏ ਜਾ ਰਹੇ ਨੇ। ਉੱਥੇ ਗੱਲ ਕੀਤੀ ਜਾਵੇ ਤਾਂ ਜਸਟਿਨ ਟਰੂਡੋ 2015 ਦੇ ਵਿੱਚ ਪਹਿਲੀ ਵਾਰ ਚੋਣਾਂ ਜਿੱਤ ਕੇ CANADA ਦੇ ਵਿੱਚ ਸੱਤਾ ਦੇ ਵਿੱਚ ਆਏ ਸਨ ਤੇ ਇਸ ਤੋਂ ਬਾਅਦ ਉਹਨਾਂ ਨੇ 2019 ਤੇ 21 ਦੇ ਵਿੱਚ ਵੀ ਲਿਬਰਲ ਪਾਰਟੀ ਦੀ ਅਗਵਾਈ ਕੀਤੀ ਸੀ। ਪਰ ਮੌਜੂਦਾ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਓਪੀਨੀਅਨ ਪੋਲ ਦੇ ਮੁਤਾਬਿਕ ਟਰੂਡੋ ਆਪਣੀ ਮੁੱਖ ਵਿਰੋਧੀ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪਾਇਲੀਵਰ ਤੋਂ ਘੱਟੋ ਘੱਟ ਦੱਸਿਆ ਜਾ ਰਿਹਾ 20 ਅੰਕ ਜਿਹੜੇ ਨੇ ਪਿੱਛੇ ਚੱਲ ਰਹੇ ਨੇ ਤੇ ਇਹ ਗਿਰਾਵਟ ਉਹਨਾਂ ਦੀ ਸਿਆਸੀ ਪਕੜ ਦੇ ਵਿੱਚ ਵੱਡੀ ਕਮਜ਼ੋਰੀ ਨੂੰ ਦਰਸਾ ਰਹੀ ਹੈ। ਉੱਥੇ ਲਿਬਰਲ ਪਾਰਟੀ ਦੇ ਮੈਂਬਰਾਂ ਦਾ ਇਹ ਮੰਨਣਾ ਹੈ ਕਿ ਹੁਣ ਜਸਟਿਨ ਟਰੂਡੋ ਦੀ ਅਗਵਾਈ ਹੇਠ ਪਾਰਟੀ ਲਈ ਅਗਲੀਆਂ ਚੋਣਾਂ ਜੋ ਜਿੱਤਣਾ ਹੈ ਉਹ ਬਹੁਤ ਮੁਸ਼ਕਿਲ ਹੋ ਚੁੱਕਿਆ ਹੈ ਤੇ ਪਾਰਟੀ ਅੰਦਰ ਉਹਨਾਂ ਵਿਰੁੱਧ ਜੋ ਨਾਰਾਜ਼ਗੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਇਸ ਨਾਰਾਜ਼ਗੀ ਦਾ ਨਤੀਜਾ ਹੈ ਕਿ ਸੰਸਦ ਮੈਂਬਰਾਂ ਨੇ ਖੁੱਲ੍ਹ ਕੇ ਹੁਣ ਉਹਨਾਂ ਦਾ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੱਤਾ ਤੇ ਕੁਝ ਸਮਾਂ ਪਹਿਲਾਂ ਉਹਨਾਂ ਨੂੰ ਹਟਾਉਣ ਦੇ ਲਈ ਸਿਗਨੇਚਰ ਕੈਂਪੇਨ ਵੀ ਚਲਾਈ ਗਈ ਸੀ। ਇਸੇ ਦੌਰਾਨ ਟਰੂਡੋ ਨੂੰ ਕਈ ਔਖੇ ਸਵਾਲ ਵੀ ਪੁੱਛੇ ਗਏ ਸਨ। ਇਸ ਕਾਰਨ ਉਹਨਾਂ ਤੇ ਅਸਤੀਫਾ ਦੇਣ ਦਾ ਜੋ ਹੈ ਦਬਾਅ ਪੈ ਰਿਹਾ ਹੈ। ਹਾਲਾਂਕਿ ਅਜੇ ਸਪਸ਼ਟ ਨਹੀਂ ਹੋ ਸਕਿਆ ਕਿ ਲਿਬਰਲ ਪਾਰਟੀ ਨੂੰ ਕੋਈ ਨਵਾਂ ਨੇਤਾ ਮਿਲਣ ਤੱਕ ਟਰੂਡੋ ਜੋ ਨੇ ਅੰਤਰਿਮ ਪ੍ਰਧਾਨ ਮੰਤਰੀ ਬਣੇ ਰਹਿਣਗੇ ਜਾਂ ਫਿਰ ਨਹੀਂ, ਪਰ ਪਾਰਟੀ ਦੀ ਲਗਾਤਾਰ ਜੋ ਵਿਗੜਦੀ ਹੋਈ ਹਾਲਤ ਹੈ ਉਸ ਨੂੰ ਵੇਖਦਿਆਂ ਸੰਭਵ ਹੈ ਕਿ ਜਲਦੀ ਹੀ ਜੋ ਟਰੂਡੋ ਨੇ ਅਸਤੀਫਾ ਦੇ ਸਕਦੇ ਨੇ। ਵੱਡੀ ਖਬਰ ਜਿਹੜੀ ਹੈ CANADA ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਜ ਜਸਟਿਨ ਟਰੂਡੋ ਜੋ ਨੇ, PM ਜਸਟਿਨ ਟਰੂਡੋ, ਉਹ ਅਸਤੀਫਾ ਦੇ ਸਕਦੇ ਨੇ। ਉੱਥੇ ਹੀ ਇਹ ਵੀ ਹਜੇ ਕੁਐਸਚਨ ਮਾਰਕ ਬਣਿਆ ਹੋਇਆ, ਸਵਾਲ ਬਣੇ ਹੋਏ ਨੇ ਕਿ ਜੇਕਰ ਜਸਟਿਨ ਟਰੂਡੋ ਅਸਤੀਫਾ ਦੇ ਸਕਦੇ ਨੇ ਤਾਂ ਉਹਨਾਂ ਦੀ ਥਾਂ ਤੇ ਦਾਅਵੇਦਾਰ ਕੌਣ ਹੋਏਗਾ। ਉੱਥੇ ਹੀ CANADA ਦੀ ਜੋ ਸਿਆਸੀ ਸਥਿਤੀ ਹੈ ਇਸ ਵੇਲੇ ਕਾਫੀ ਦਿਲਚਸਪ ਹੁੰਦੀ ਜਾ ਰਹੀ ਹੈ ਤੇ ਜਸਟਿਨ ਟਰੂਡੋ ਦਾ ਅਸਤੀਫਾ ਇਸ ਦਿਸ਼ਾ ਦੇ ਵਿੱਚ ਇੱਕ ਨਵਾਂ ਮੋੜ, ਇੱਕ ਨਿਊ ਟਰਨ ਜੋ ਹੈ ਲਿਆ ਸਕਦਾ ਹੈ।